ਹਾਂਜੀ ਪ੍ਰਧਾਨ ਜੀ।
ਸੋ ਜੈ ਸ਼੍ਰੀ ਰਾਮ ਜੀ। ਸੋ ਮੈਂ ਅੱਜ ਆਪਣੇ ਵੱਡੇ ਵੀਰ ਸਰਦਾਰ ਦਲਜੀਤ ਸਿੰਘ ਕੋਲ ਦਫ਼ਤਰ ਬੈਠਾ ਹਾਂ। ਸੋ ਮੈਨੂੰ ਮਾਣ ਮਹਿਸੂਸ ਹੋ ਰਿਹਾ, ਪ੍ਰਾਊਡ ਫੀਲ ਹੋ ਰਿਹਾ ਕਿ ਇਹੋ ਜਿਹੇ ਪੜ੍ਹੇ ਲਿਖੇ ਔਰ ਸੂਝਵਾਨ ਅਫਸਰ ਜਿਹੜੇ ਹੈਗੇ ਆ, ਸਾਡੇ ਮੁਕੇਰੀਆਂ ਦੀ ਤਹਿਕੀਕਾਤ ਔਰ ਇਨਵੈਸਟੀਗੇਸ਼ਨ ਅਫਸਰ ਹੈ ਹਲੇ ਮੌਕੇ ਦੇ ਉੱਤੇ, ਔਰ ਮੈਨੂੰ ਬੜਾ ਪ੍ਰਾਊਡ ਫੀਲ ਹੋ ਰਿਹਾ ਮੈਂ ਇਹਨਾਂ ਕੋਲ ਅੱਜ ਬੈਠਾ ਹਾਂ। ਔਰ ਮੈਂ ਅੱਜ ਇਹਨਾਂ ਨੂੰ ਇੱਥੇ ਡਿਊਟੀ ਜੁਆਇਨ ਕਰਨ ਤੇ ਬਹੁਤ ਬਹੁਤ ਇਹਨਾਂ ਦਾ welcome ਕਰਦਾ ਹਾਂ। ਦਿਲ ਦੀਆਂ ਗਹਿਰਾਈਆਂ ਤੋਂ ਮੈਂ ਇਹਨਾਂ ਦਾ ਨਿੱਘਾ ਸਵਾਗਤ ਕਰਦਾ ਹਾਂ ਮੁਕੇਰੀਆਂ ਦਾ ਚਾਰਜ ਸੰਭਾਲਣ ਤੇ। ਸੋ ਮੈਨੂੰ ਬੜਾ ਪ੍ਰਾਊਡ ਹੈ, ਮੈਨੂੰ ਬੜਾ ਮਾਣ ਹੈ ਕਿ ਮੇਰਾ ਸ਼ਹਿਰ ਜਿਹੜਾ ਮੁਕੇਰੀਆਂ ਹੈਗਾ, ਇਹਨਾਂ ਦੀ ਸੁਰੱਖਿਆ ਦੇ ਵਿੱਚ ਅੱਜ ਚੈਨ ਦੀ ਨੀਂਦ ਸੌ ਰਿਹਾ ਆ। ਸੋ ਮੈਂ ਹਮੇਸ਼ਾ ਉਹਨਾਂ ਇਨਸਾਨਾਂ ਦੀ ਬਹੁਤ ਕਦਰ ਕਰਦਾ ਹਾਂ ਜਿਹੜੇ ਪੜ੍ਹੇ ਲਿਖੇ ਸੂਝਵਾਨ ਹੈਗੇ ਆ। ਸੋ ਇਹਨਾਂ ਦੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ, ਅੱਜ ਵੀ ਮੈਨੂੰ ਯਾਦ ਆਉਂਦਾ ਉਹ ਪਿਛਲਾ ਬੀਤਿਆ ਹੋਇਆ ਸਮਾਂ। ਇੱਕ ਛੋਟੀ ਜਿਹੀ ਘਟਨਾ ਜਿਹੜੀ ਸਾਂਝੀ ਕਰਾਂਗਾ ਮੈਂ। ਜਿਹੜਾ ਕੰਮ ਕਿਸੇ ਕੋਲੋਂ ਹੱਲ ਨਹੀਂ ਹੁੰਦਾ ਸੀ, ਉਹ ਇਨਸਾਨ ਹੈ ਸਰਦਾਰ ਦਲਜੀਤ ਸਿੰਘ, ਜਿਹੜੇ ਅੱਜ ਸਾਡੇ ਸ਼ਹਿਰ ਦਾ ਮਾਣ ਹੈ, ਗੌਰਵ ਹੈ। ਉਹ ਪਲ ਮੈਨੂੰ ਅੱਜ ਵੀ ਯਾਦ ਹੈ, ਜਿਹੜੀ ਚੀਜ਼, ਜਿਹੜੀ ਘੁੰਡੀ ਕਿਸੇ ਕੋਲ ਨਹੀਂ ਫੜਾਉਂਦੀ ਸੀ, ਉਹ ਪੜ੍ਹੇ ਲਿਖੇ ਇਨਸਾਨ ਹੈ ਸਰਦਾਰ ਦਲਜੀਤ ਸਿੰਘ, ਜਿਨ੍ਹਾਂ ਨੇ 5 ਮਿੰਟ ਦੇ ਵਿੱਚ ਉਹ ਸਾਰੇ ਦੀ ਸਾਰੀ ਘੁੰਡੀ ਸੋਲਵ ਕੀਤੀ ਸੀ ਅੱਜ ਤੋਂ ਥੋੜ੍ਹਾ ਸਮਾਂ ਪਹਿਲਾਂ। ਸੋ ਮੈਂ ਅੱਜ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ ਇੱਥੇ ਡਿਊਟੀ ਜੁਆਇਨ ਕਰਨ ਤੇ ਐਜ਼ ਏ ਅਫਸਰ ਮੈਂ ਇਹਨਾਂ ਦੀ ਬਹੁਤ, ਕਹਿਣ ਦਾ ਮਤਲਬ, ਰਿਸਪੈਕਟ ਕਰਦਾ ਸੀਗਾ। ਅੱਜ ਜਦੋਂ ਇੱਥੇ ਆਏ ਇਹ ਅਫਸਰ ਬਣ ਕੇ, ਮੈਨੂੰ ਹੋਰ ਪ੍ਰਾਊਡ ਫੀਲ ਹੋ ਰਿਹਾ। ਸੋ ਮੇਰੇ ਨਾਲ ਸਰਦਾਰ ਸੰਤੋਖ ਸਿੰਘ ਡਾਲੋਵਾਲ ਸਾਹਿਬ ਹੈਗੇ ਆ। ਸੋ ਮੈਂ ਇਹਨਾਂ ਦਾ ਵੀ ਮਾੜਾ ਜਿਹਾ ਮੈਂ ਚਾਹਾਂਗਾ ਕਿ ਬਹੁਤ ਯਾਨੀ ਕਿ ਵਧੀਆ ਇਨਸਾਨ ਹੈਗੇ ਆ। ਸੋ ਨਾਲ ਮੇਰੇ ਪੰਜਾਬ ਸੈਕਟਰੀ ਜੋਗਿੰਦਰਪਾਲ ਜੱਗੀ ਜੀ, ਸੋ ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਔਰ ਸਰ ਨੂੰ ਮੁਬਾਰਕਬਾਦ ਦਿੱਤੀ ਹੈ। ਸੋ ਵਿਸ਼ਿਜ਼ ਮੈਂ ਜਿਹੜੀਆਂ ਸਾਰਿਆਂ ਵਾਸਤੇ ਲੈ ਕੇ ਆਇਆ ਹੈਗਾ, ਮੈਂ ਸਾਰਿਆਂ ਨੂੰ ਮੁਬਾਰਕਾਂ ਦਿੰਦਾ ਹਾਂ। ਦੀਵਾਲੀ ਉੱਤੇ ਅਮਨ ਔਰ ਚੈਨ ਦੇ ਨਾਲ, ਇੱਕ ਦੂਸਰੇ ਦੇ ਨਾਲ ਪਿਆਰ ਪਾ ਕੇ, ਇੱਕ ਦੂਸਰੇ ਨੂੰ ਗਿਫਟ ਦੇ ਕੇ ਇਸ ਜਿਹੜਾ ਦੀਵਾਲੀ ਦਾ ਤਿਉਹਾਰ ਹੈ, ਇਹਨੂੰ ਮਨਾਇਆ ਜਾਵੇ। ਦੀਵਾਲੀ ਦੀਆਂ ਸਾਰੇ ਪ੍ਰਸ਼ਾਸਨ ਨੂੰ ਔਰ ਆਮ ਜਨਤਾ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਸੋ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਚਾਹਾਂਗਾ ਪੂਰੇ ਏਰੀਏ ਨੂੰ ਕਿ ਜਿਹੜੇ ਸਾਡੇ ਮੌਜੂਦਾ ਅਫਸਰ ਹੈਗੇ ਆ 18 ਇੰਚਾਰਜ, ਸੋ ਇਹਨਾਂ ਦਾ ਪੂਰਾ ਸਾਥ ਦਿੱਤਾ ਜਾਵੇ। ਜੇ ਕਿਸੇ ਪਾਸੇ ਵੀ ਕੋਈ ਵੀ ਸਰਗਰਮੀ ਤੇਜ਼ ਹੈਗੀ ਆ, ਚਾਹੇ ਉਹ ਨਸ਼ਾ ਤਸਕਰ ਹੈਗੇ ਆ, ਚਾਹੇ ਉਹ ਕਿਸੇ ਤਰ੍ਹਾਂ ਦਾ ਚੋਰੀ ਦਾ ਕ੍ਰਾਈਮ ਹੈਗਾ ਆ, ਚਾਹੇ ਉਹ ਕਿਸੇ ਤਰ੍ਹਾਂ ਦਾ ਕੋਈ ਵੀ ਕ੍ਰਾਈਮ ਹੈਗਾ ਆ, ਮੈਂ ਸਾਰਿਆਂ ਨੂੰ ਇਹ ਅਪੀਲ ਕਰਨੀ ਚਾਹਾਂਗਾ ਕਿ ਇਹੋ ਜਿਹੇ ਇਮਾਨਦਾਰ, ਵਧੀਆ, ਸੂਝਵਾਨ, ਪੜ੍ਹੇ ਲਿਖੇ ਅਫਸਰ ਦਾ ਸਾਨੂੰ ਹਮੇਸ਼ਾ ਸਾਥ ਦੇਣਾ ਚਾਹੀਦਾ ਆ। ਔਰ ਜਿਹੜਾ ਬੰਦਾ ਕੋਈ ਵੀ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਦਿੰਦਾ ਆ, ਉਹਨਾਂ ਦਾ ਸਾਰੇ ਦਾ ਸਾਰਾ ਜਿਹੜਾ ਪਤਾ ਆ, ਐਡਰੈਸ ਆ, ਉਹ ਗੁਪਤ ਰੱਖਿਆ ਜਾਏਗਾ। ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਸਾਰਿਆਂ ਨੂੰ ਇੱਕ ਵਾਰੀ ਫੇਰ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਆ। Thank you, thank you, thank you very much.
ਹਾਂਜੀ ਸਾਹਿਬ।
ਦੀਵਾਲੀ ਨੂੰ ਲੈ ਕੇ ਤੁਹਾਡਾ ਕੀ ਸੰਦੇਸ਼ ਹੈ ਪਬਲਿਕ ਨੂੰ?
ਮੈਂ ਦੀਵਾਲੀ ਇਤਿਹਾਸ, ਸ਼ੁਭ ਤਿਉਹਾਰ 'ਤੇ ਇਹ ਕਹਿਣਾ ਚਾਹੁੰਦਾ ਕਿ ਜੋ ਆਹ ਵਿਅਕਤੀ ਹੈ, ਸੁੱਖ ਸਾਂਦ ਨਾਲ ਉਹਨੂੰ ਤਿਉਹਾਰ ਨੂੰ ਮਨਾਵੇ ਅਤੇ ਜਿਹੜੇ ਸ਼ਹਿਰ ਬਾਜ਼ਾਰ ਦੇ ਵਿੱਚ ਹੈ ਪਟਾਕੇ ਵੇਚਣ ਵਾਲੇ ਜਾਂ ਹੋਰ, ਉਹ ਜਿਹੜੇ ਨਿਸ਼ਚਿਤ ਜਗ੍ਹਾ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਕੀਤੀ ਗਈ ਹੈ, ਨਿਸ਼ਚਿਤ ਜਗ੍ਹਾ 'ਤੇ ਪਟਾਕੇ ਵੇਚਣ ਅਤੇ ਆਮ ਜਨਤਾ ਨੂੰ ਅਪੀਲ ਹੈ ਕਿ ਉਹ ਸ਼ਾਂਤੀ ਬਣਾਈ ਰੱਖਣ ਅਤੇ ਕਿਸੇ ਟਾਈਮ ਕੋਈ ਲਵਾਰਸ ਵਸਤੂ ਮਿਲਦੀ ਹੈ ਤਾਂ ਪੁਲਿਸ ਨੂੰ ਤੁਰੰਤ ਸੂਚਿਤ ਕਰਨ।
ਡੀਸੀ ਮੈਡਮ ਵੱਲੋਂ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ, ਜੇ ਲਾਇਸੈਂਸ ਦਿੱਤੇ ਗਏ ਉਹਨਾਂ ਨੂੰ ਪਟਾਕੇ ਵੇਚਣ ਦੇ, ਉਹੀ ਪਟਾਕੇ ਵੇਚਣਗੇ ਜਾਂ ਅਦਰਵਾਈਜ਼ ਕੋਈ ਵੀ ਵੇਚ ਸਕਦਾ?
ਜਿਹੜੇ ਵਿਅਕਤੀ ਉਹਨਾਂ ਨੂੰ ਮਾਨਯੋਗ ਡੀਸੀ ਸਾਹਿਬ ਵੱਲੋਂ, ਐਸਡੀਐਮ ਸਾਹਿਬ ਵੱਲੋਂ ਮਨਜ਼ੂਰੀ ਮਿਲੀ ਹੈ, ਉਹ ਵਿਅਕਤੀ ਹੀ ਆਪਣੇ ਪਟਾਕੇ ਨਿਸ਼ਚਿਤ ਜਗ੍ਹਾ 'ਤੇ ਵੇਚਣਗੇ।